ਸਟਾਰਟ।
ਹਾਂ ਸਰ, ਅੱਜ ਤੁਸੀਂ ਅ, ਗੰਨਾ ਪਿੰਡ ਵਿਖੇ ਅੱਜ ਕਾਸੋ ਆਪਰੇਸ਼ਨ ਜਿਹੜਾ ਚਲਾਇਆ ਹੈਗਾ ਸਰ, ਸਰ ਕਿੰਨੀ ਕੁ ਰਿਕਵਰੀ ਹੋਈ ਆ ਔਰ ਕਿੰਨੇ ਬੰਦੇ ਕਾਬੂ ਕੀਤੇ ਸਰ?
ਅ, ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਹਦੀ ਲੜੀ ਦੇ ਵਿੱਚ ਅੱਜ ਪੂਰੇ ਸਟੇਟ ਦੇ ਵਿੱਚ ਹੀ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਚਲਾਏ ਜਾ ਰਹੇ ਹੈ। ਅ, jalandhar ਰੂਰਲ ਡਿਸਟ੍ਰਿਕਟ ਦੇ ਵਿੱਚ ਵੀ ਕੁੱਲ ਪੰਤਾਲੀ ਜਗ੍ਹਾ ਤੇ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਨ੍ਹਾਂ ਚੋਂ ਇੱਕ ਜਗ੍ਹਾ ਜਿਹੜੀ ਇਹ ਹੈ ਗੰਨਾ ਪਿੰਡ, ਜਿੱਥੇ ਆਪਾਂ ਖੜੇ ਹਾਂ ਇਸ ਟਾਈਮ ਤੇ। ਅ, ਇੱਥੇ ਰੈਗੂਲਰ ਇਹ ਸਰਚ ਸਰਚ ਐਂਡ ਆਪਰੇਸ਼ਨ ਜਿਹੜੇ ਆ ਚਲਾਏ ਜਾਂਦੇ ਨੇ। ਜਿਹੜੀਆਂ ਜਗ੍ਹਾ ਆਇਡੈਂਟੀਫਾਈ ਕੀਤੀ ਜਾਂਦੀਆਂ, ਉਹ ਵੀ ਇਨਫੋਰਮੇਸ਼ਨ ਦੇ ਬੇਸਿਸ ਤੇ, ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਕਿਤੇ ਕੋਈ ਡਰੱਗਸ ਦੀ ਅ, ਅ, ਕਾਰਵਾਈ ਚੱਲ ਰਹੀ ਹੈ, ਉੱਥੇ ਹੀ ਆਪਰੇਸ਼ਨ ਇਹ ਚਲਾਏ ਜਾਂਦੇ ਨੇ। ਤੇ ਅੱਜ ਅ, ਪੂਰੇ ਡਿਸਟ੍ਰਿਕਟ ਦੇ ਵਿੱਚ ਹਜੇ ਤੱਕ ਜੋ ਸਾਡੇ ਕੋਲ ਡੇਟਾ ਆਇਆ ਹੈ, ਉਹਦੇ ਮੁਤਾਬਕ ਪੰਜ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ ਤੇ ਸੱਤ ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਗਏ ਨੇ। ਇਹਦੇ ਵਿੱਚ ਫਾਰਮਾਸਿਊਟੀਕਲ ਡਰੱਗਸ ਦੀ ਤੇ ਹੀਰੋਇਨ ਦੀ ਜਿਹੜੀ ਰਿਕਵਰੀ ਵੀ ਹੋਈ ਹੈ। ਅ, ਜਿਹੜਾ ਡੇਟਾ ਹੈ ਤੁਹਾਨੂੰ ਵੱਖਰੇ ਤੌਰ ਤੇ ਪ੍ਰੈਸ ਨੋਟ ਰਾਹੀਂ ਐਸਐਸਪੀ ਸਾਹਿਬ ਦੇ ਆਫਿਸ ਵੱਲੋਂ ਸ਼ੇਅਰ ਵੀ ਕਰ ਦਿੱਤਾ ਜਾਏਗਾ।
ਠੀਕ ਹੈ ਸਰ, ਇੱਕ ਇਹ ਜਿਹੜਾ ਡਰੱਗ ਤੋਂ ਇਲਾਵਾ ਇੱਕ ਸ਼ਰਾਬ ਦਾ ਵੀ ਬੜੀ ਇੱਥੇ ਬੋਲਬਾਲਾ ਹੈਗਾ, ਇੱਕ ਪੈਕਟਾਂ ਵਿੱਚ ਜਿਹੜੀ ਸ਼ਰਾਬ ਵਿਕਦੀ ਹੈਗੀ ਚਿੱਟੇ ਕਲਰ ਦੀ, ਪਤਾ ਨਹੀਂ ਕੀ ਕੈਮੀਕਲ ਮਿਕਸ ਕੀਤਾ ਹੈਗਾ ਸਰ, ਉਹਦੇ ਬਾਰੇ ਕੀ ਕਹਿਣਾ ਹੈਗਾ? ਉਹ ਵੀ ਇੱਥੇ ਅ, ਕਾਫੀ ਵਿਕਦੀ ਹੈਗੀ ਆ, ਉਹਨੂੰ ਵੀ ਸਰ ਉਹ ਤੇ ਵੀ ਕਰੋ ਮਾੜਾ ਜਿਹਾ ਕਾਰਵਾਈ ਸਰ।
ਬਿਲਕੁਲ ਜੀ, ਅ, ਪੰਜਾਬ ਸਰਕਾਰ ਵੱਲੋਂ ਜਿੰਨੀ ਵੀ ਇਲੀਗਲ ਤੌਰ ਤੇ ਵੇਚੀ ਜਾਂਦੀ ਸ਼ਰਾਬ, ਉਹਦੇ ਖਿਲਾਫ ਵੀ ਰੈਗੂਲਰ ਤੌਰ ਤੇ ਮੁਹਿੰਮ ਚਲਾਈ ਜਾਂਦੀ ਹੈ। ਤੇ ਅ, ਇੱਥੇ ਜੇ ਇੱਥੇ ਕੋਈ ਇਹੋ ਜਿਹੀ ਤਰ੍ਹਾਂ ਤਰੀਕੇ ਦੀ ਪੰਨੀ ਵਾਲੀ, ਜਿਹਨੂੰ ਆਪਾਂ ਸ਼ਰਾਬ ਕਹਿੰਦੇ ਆ, ਜੋ ਵੀ ਮਿਲਦੀ ਹੈ ਤਾਂ ਉਹਦੇ ਖਿਲਾਫ ਵੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਏਗੀ।
ਜੀ ਜੀ
ਤੇ ਮੈਂ ਤੁਹਾਡੇ ਸਾਹਮਣੇ ਹੀ ਆਪਣਾ ਐਸਐਸਪੀ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਇਹ ਜਿਹੜੀ ਆਹ ਦ- ਦੇਸ਼ੀ ਸ਼ਰਾ- ਸ਼ਰਾਬ ਵਾਲੀ ਜਿਹੜੀ ਗੱਲ ਹੈ, ਇਹਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ।
ਠੀਕ ਹੈ, thank you sir.
ਜੀ, ਠੀਕ ਹੈ।